ਮੇਰੇ ਭਾਂਜਾ ਬਹੁਤ ਬਿਮਾਰ ਹੋ ਗਿਆ ਸੀਗਾ, ਟੀਬੀ ਦੀ ਬਹੁਤ ਜ਼ਿਆਦਾ ਲਪੇਟ ਚ ਆ ਗਿਆ ਸੀ
ਜੀ।
ਉਹਨੂੰ ਡਾਕਟਰੀ ਇਲਾਜ ਦੇ ਵਿੱਚ ਕੋਈ ਹੱਥ ਨਹੀਂ ਪਾਉਂਦੇ ਸੀ।
ਹੂੰ।
ਉਮਰ ਛੋਟੀ ਸੀਗੀ। ਸੰਤਾਂ ਨਾਲ ਗੱਲਬਾਤ ਕਰੀ ਆ ਕੇ, ਬਾਬਾ ਜੀ ਕਹਿੰਦੇ ਵੀ ਕੋਈ ਨਹੀਂ ਲੈ ਆਓ, ਆਪਾਂ ਇੱਥੇ ਦੇਖਾਂਗੇ।
ਹੂੰ।
ਇੱਥੇ ਲੈ ਕੇ ਆਏ ਤਾਂ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਆਪਾਂ ਕਿਤੇ ਵੀ ਲੈ ਕੇ ਨਾ ਜਾਇਓ ਇਹਨੂੰ ਤੇ ਠੀਕ ਹੋ ਜਾਊਗਾ।
ਹੂੰ।
ਹੁਣ ਸਾਰੇ ਰਿਸ਼ਤੇਦਾਰ ਵਗੈਰਾ ਉਹ ਸੋਚਣ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ ਬਿਮਾਰੀ ਆ।
ਵੀ ਐਵੇਂ ਕਿਵੇਂ ਕਹਿਣ ਤੇ ਕਿ ਬਿਮਾਰੀ ਇੱਕ ਦਵਾਈ ਨਾਲ ਠੀਕ ਹੋਊਗੀ।
ਵੀ ਇਹ ਬਿਮਾਰੀ ਆ ਇੱਕ ਹਾਂ, ਜਿਵੇਂ ਪੜ੍ਹੇ ਲਿਖੇ ਜੋ ਕਹਿੰਦੇ ਹੁੰਦੇ ਆ।
ਹੂੰ।
ਪਰ ਇਹਨਾਂ ਨੇ ਕਹਿਤਾ ਵੀ ਤੁਸੀਂ ਅੰਗਰੇਜ਼ੀ ਦਵਾਈ ਨਾ ਦਵਾ ਦਿਓ।
ਹੂੰ।
ਮੈਨੂੰ ਤਾਂ ਇਹੀ ਬਚਨ ਕਰਤਾ ਵੀ ਤੂੰ ਤਾਂ ਜਾਣਾ ਹੀ ਨਹੀਂਗਾ, ਜੇ ਕੋਈ ਹੋਰ ਦਵਾਊ ਤਾਂ ਉਹਨੂੰ ਆਪੇ ਲਾਂਭਾ ਆ ਜਾਊਗਾ।
ਹੂੰ। ਹੂੰ।
ਅਸੀਂ ਕੋਈ ਦਵਾਈ ਰਿਸ਼ਤੇਦਾਰ ਇੱਕ ਆ ਕੇ ਲੈ ਕੇ ਵੀ ਗਏ ਤੇ ਪਰ ਮੁੰਡਾ ਜ਼ਿਆਦਾ ਬਿਮਾਰ ਹੋਣ ਲੱਗ ਗਿਆ, ਵੀਕਨੈਸ ਜ਼ਿਆਦਾ ਹੋ ਗਈ ਤੇ ਜ਼ਿਆਦਾ ਪ੍ਰੋਬਲਮ ਆ ਗਈ।
ਹੂੰ।
ਜਦੋਂ ਮੈਂ ਫੋਨ ਲਾਇਆ ਉਹਨਾਂ ਨੇ ਮੈਨੂੰ ਕਹਿੰਦੇ ਵੀ ਐਂ ਜ਼ਿਆਦਾ ਹੋ ਗਿਆ। ਮੈਂ ਵੀ ਇਹੀ ਕਿਹਾ, ਮੈਂ ਕਿਹਾ ਤੁਸੀਂ ਲੈ ਕੇ ਤਾਂ ਨਹੀਂ ਗਏ ਕਿਤੇ, ਵੀ ਲੈ ਜੇ- ਲੈ ਕੇ ਗਏ ਹੋ ਤਾਂ ਫਿਰ ਤਾਂ ਹੋ ਸਕਦਾ ਵੀ ਪ੍ਰੋਬਲਮ ਆ ਜੇ।
ਹੂੰ।
ਉਹ ਕਹਿੰਦੇ ਵੀ ਹਾਂ, ਅਸੀਂ ਫਲਾਣੇ ਥਾਂ ਡਾਕਟਰ ਆ ਕੇ ਉਹਦੇ ਕੋਲੇ ਜਾ ਕੇ ਟੀਕੇ ਲਵਾਏ ਸੀ।
ਹੂੰ।
ਬਾਬਾ ਜੀ ਨੇ ਕਿਹਾ ਸੀਗਾ ਵੀ ਆਪਾਂ ਗੋਲੀ ਵੀ ਨਹੀਂ ਦਵਾਉਣੀ।
ਹੂੰ।
ਫੇਰ ਬ- ਬਾਬਾ ਜੀ ਨੂੰ ਬੇਨਤੀ ਕਰੀ ਵੀ ਮੈਂ ਕਿਹਾ ਜੀ ਤੁਸੀਂ ਕਿਰਪਾ ਕਰੋ, ਬੱਚੇ ਨੂੰ ਬਚਾਓ, ਵੀ ਤਿੰਨ ਭੈਣਾਂ ਦਾ ਇਕੱਲਾ ਹੀ ਭਰਾ ਹੈਗਾ ਤੇ ਬਾਈ ਵੀ ਹੈ ਨੀਗਾ ਸਿਰ ਤੇ, ਤੇ ਬਹੁਤ ਔਖਾ ਹੋ ਜਾਊਗਾ।
ਹੂੰ।
ਕਹਿੰਦੇ ਚੱਲ ਕੋਈ ਨਹੀਂ, ਇੱਥੇ ਮੱਥਾ ਟੇਕ ਲਿਆ ਕਰੂਗਾ। ਕੋਈ ਬਾਈ ਜੀ ਉਹਨਾਂ ਨੇ ਟੀਕਾ ਤੱਕ ਨਹੀਂ ਲੱਗਣ ਦਿੱਤਾ ਅੰਗਰੇਜ਼ੀ ਦਵਾਈ ਦਾ। ਆਪਦੇ ਕੋਲੋਂ ਦੇਸੀ ਦਵਾਈਆਂ ਜ਼ਰੂਰ ਦਿੰਦੇ ਰਹੇ ਆ ਵੀ ਆਹ ਦੇ ਦੇ ਆਹ ਗੋਲੀ ਬਹੁਤ ਵਧੀਆ ਜੀ, ਇਹਦੇ ਨਾਲ ਬਾਹਲਾ ਕੰਮ ਕਰੂਗੀ। ਤੇ ਉਹ ਚੀਜ਼ ਤਾਂ ਮੈਂ ਸੰਤਾਂ ਨੇ ਆਪਣੇ ਆਪ ਦੇ ਉੱਤੇ ਉਹ ਜਿਹੜਾ ਜਵਾਕ ਤੇ ਗਰੋਹ ਸੀਗਾ ਉਹ ਆਪ ਲੈਂਦੇ ਤੇ ਆਪਦੇ ਅੱਖਾਂ ਦੇ ਸਾਹਮਣੇ ਦੇਖਿਆ ਉਹ ਵੀ ਜੇ ਕਿਸੇ ਦਾ ਕਸ਼ਟ ਦੂਰ ਕਰਦੇ ਆ ਨਾ, ਉਹ ਐ ਨਹੀਂ ਹੈਗਾ ਵੀ ਇਹ ਫੂਕ ਮਾਰਤੀ ਹੋ ਗਿਆ, ਹਾਂ, ਉਹ ਆਪਣੇ ਤੇ ਲੈ ਕੇ ਤੇ ਜਾਂ ਕਿਸੇ ਲੋਟ ਗਾਈਆਂ 'ਚ ਕਿਸੇ 'ਚ ਕਿਸੇ ਤਰ੍ਹਾਂ ਦਾ ਵੰਡ ਕੇ ਉਹ ਆਪ ਦਾ ਬਚਾਅ ਕਰਦੇ ਆ।
ਹੂੰ। ਆਪਣੇ ਤੇ ਪੈਂਦੀ ਹੈ।
ਤੇ ਬੱਚਾ ਅੱਜ ਕੈਨੇਡਾ 'ਚ ਆ ਜੀ, ਬਹੁਤ ਵਧੀਆ ਠੀਕ ਠਾਕ ਆ।
ਤੇ ਬੱਚਾ ਠੀਕ ਹੋ ਗਿਆ ਜੀ?
ਬੜੀ ਕਿਰਪਾ ਹੋਈ, ਬਹੁਤ ਵੱਡਾ ਮੈਨੂੰ ਤਾਂ ਚਮਤਕਾਰ ਦਿਖਾਇਆ ਜੀ।
ਮਤਲਬ ਕਿਰਪਾ ਹੋ ਗਈ ਜੀ। ਮਤਲਬ ਕਿ ਇੱਕ ਚਮਤਕਾਰ ਕਹਿ ਸਕਦੇ ਆ।
ਇਹ ਤੋਂ ਵੱਡਾ ਹੋਰ ਵੀ ਬਹੁਤ ਹੋਏ ਆ ਜੀ ਜਿਹੜੇ ਆਪਾਂ ਸੰਗਤਾਂ ਨਾਲ।
ਹੂੰ। ਮਤਲਬ ਕਿ ਬਹੁਤ ਸਾਰਾ ਸੰਗਤਾਂ ਨਾਲ ਆਪਾਂ ਦੇਖੇ ਅਕਸਰ ਹੀ।
ਹਾਂ।
ਤੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ?
ਦਦਾਰੇ ਵਾਲਾ ਜੀ।
ਦਦਾਰੇ ਵਾਲਾ ਜੀ।
ਹਾਂਜੀ, ਸਾਨੂੰ ਜੀ ਆ ਪਹਿਲਾਂ ਜਾਂਦੇ ਹੁੰਦੇ ਬਾਬਾ ਪਾਤਸ਼ਾਹ ਦੇ ਕਰਨੈਲ ਦਾਸ ਜੀ ਦੇ ਅਠਾਈ ਸਾਲ ਹੋ ਗਏ।
ਕਦੋਂ ਤੋਂ ਆ ਰਹੇ ਆ ਜੀ? ਠੀਕ ਹੈ ਜੀ।
ਉਸ ਤੋਂ ਬਾਅਦ ਸਾਨੂੰ ਪਾਤਸ਼ਾਹ ਨੇ ਬਾਬਾ sewa ਦਾਸ ਦੇ ਲੜ ਲਾਤਾ।
ਠੀਕ ਹੈ ਜੀ।
ਸਾਨੂੰ ਇੱਥੇ ਹੋ ਗਏ ਪੰਜ ਛੇ ਸਾਲ ਆਇਆਂ ਨੂੰ।
ਠੀਕ ਹੈ ਜੀ।
ਵਧੀਆ ਚੜ੍ਹਦੀ ਕਲਾ, ਮਹਾਰਾਜ ਕਿਰਪਾ ਕਰੇ ਸਭ ਤੇ।
ਠੀਕ ਹੈ ਜੀ। ਤੇ ਅ, ਮਨ ਨੂੰ ਖੁਸ਼ੀ ਹੈ ਜੀ, ਇੱਛਾ ਪੂਰੀ ਹੁੰਦੀ ਹੈ ਜੀ?
ਕਾਮਨਾਵਾਂ ਪੂਰੀ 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 ਪੂਰੀਆਂ ਜੀ, ਮਨੋਂ ਤਨੋਂ।
ਹੂੰ।
ਧੰਨ ਧੰਨ ਬਾਬਾ sewa ਦਾਸ ਜੀ ਕੁੱਲ ਦੀਆਂ ਫਰਿਆਦ ਸੁਣਦੇ ਆ, ਬਾਬਾ ਬਾਲ ਦਾਸ ਜੀ ਕੁੱਲ ਦੀ ਫਰਿਆਦ ਸੁਣਦੇ ਆ ਤਨੋਂ ਮਨੋਂ ਲਾ ਕੇ।
ਠੀਕ ਹੈ, ਠੀਕ ਹੈ। ਮਤਲਬ ਕਿ ਤੁਹਾਡੀ ਸ਼ਰਧਾ ਜੁੜੀ ਹੋਈ, ਤੁਹਾਡੀਆਂ ਇੱਛਾ ਪੂਰੀਆਂ ਹੁੰਦੀਆਂ ਨੇ।
ਪੂਰੀ ਹਾਂਜੀ ਹਾਂਜੀ, ਬਿਲਕੁਲ ਚੜ੍ਹਦੀਆਂ ਕਲਾ 'ਚ ਰੱਖਦੇ ਆ।
ਠੀਕ ਹੈ, ਠੀਕ। ਹੂੰ।
ਤਨੋਂ ਮਨੋਂ ਆਪਦਾ ਜੋ ਵੀ ਹੈਗਾ ਅਤੇ ਸਰਧਾ ਨਾ ਆਵੇ, ਸਭ ਦੀ ਪੂਰੀ ਹੁੰਦੀ ਹੈ।
ਹੂੰ। ਹੂੰ। ਠੀਕ ਹੈ। ਸੋ ਜਿਵੇਂ ਕਿ ਦੇਖਿਆ ਬਾਈ ਦਿਦਾਰੇ ਵਾਲੇ ਤੋਂ, ਹੋਰ ਵੀ ਬਾਈ ਬੈਠੇ ਨੇ ਨਾਲ, ਇਹ ਕਹਿੰਦੇ ਨੇ ਵੀ ਜੋ ਵੀ ਮਨ ਦੀ ਇੱਛਾ ਪੂਰਨ ਹੁੰਦੀ ਹੈ। ਤੇ ਅੱਗੇ ਦਿਖਾਓ ਲੰਗਰ ਜਿਹੜਾ ਇੱਥੇ ਤੁਸੀਂ ਅਟੁੱਟ ਵਰਤਦਾ, ਕਿਸੇ ਵੀ ਵੇਲੇ ਤੁਸੀਂ ਆ ਸਕਦੇ ਹੋ, ਸੰਗਤ ਸੇਵਾ ਕਰਦੀ ਹੈ ਪਿੰਡ ਦੇ। ਹੋਰ ਵੀਰ ਦਿਖਾਓ, ਲੰਗਰ ਸੇਵਾ ਚੱਲਦੀ ਰਹਿੰਦੀ ਹੈ ਚੌਵੀ ਘੰਟੇ।